ਆਪਾਂ ਤਾਂ ਲੈਣ ਵਾਲੇ ਆ, ਦੱਸ।
ਹਾਂ ਜੀ।
ਦੱਸ ਫਿਰ ਬੱਕਰੇ।
15,000 ਰੁਪਇਆ ਜੀ।
ਜ਼ਿਆਦੇ ਨਹੀਂ?
ਨਹੀਂ, ਜ਼ਿਆਦਾ ਨਹੀਂ, ਠੀਕ ਹੈ ਜੀ।
ਹਾਂ।
ਠੀਕ ਹੈ।
ਦੇਖ ਲਾ।
ਦੋ ਦੰਦ ਪੱਠ ਹੈ ਜੀ, ਵਧੀਆ ਬਰੀਡ ਦੀ ਪੱਠ ਹੈ।
ਹੂੰ।
ਦੋ ਦੰਦ ਹੈ।
ਵਧੀਆ ਕੰਨ ਕੁੰਨ
ਨਾਲੇ ਬਾਜਨ ਵੀ ਇੰਨੇ ਚ ਦੁੱਗਣੇ ਦੀ ਬਣਦੀ ਐ।
ਹਾਂ।
ਵੱਢ ਕੇ ਵੇਚੀਏ ਦੁੱਗਣੇ ਦੀ ਬਣਦੀ ਐ ਫੇਰ ਵੀ।
ਦੇਖ ਲਾ।
ਹਾਂ ਪੱਕੀ।
ਠੀਕ ਹੈ ਜੀ।
ਉਈਓ ਕਹੀ ਜਾਨਾ।
ਨਾ ਨਾ, ਠੀਕ ਹੈ ਜੀ
ਕੋਈ ਨਹੀਂ ਕਹਿੰਦਾ ਸਰਪੰਚ।
ਹਾਂ,
ਸਰਪੰਚ, ਠੀਕ ਹੈ ਜੀ।
ਭੈਣ ਚੋ ਜਮੀ ਪਈ ਐ, ਜਿਵੇਂ ਆਪਾਂ ਆਟਾ ਨਹੀਂ ਖੁੰਨਦੇ ਦੱਬ ਦੱਬ
7000 ਰੁਪਈਆ ਦੇ ਦੇਣਾ ਯਾਰ।
15 ਦੀ ਦਾ ਕਿ ਦੋ ਆ
ਕੇ
ਹਾਂ,
ਜਾਣਗੀਆਂ।
ਹੁੰਦੀ ਐ। ਹਾਂ।
ਘੱਟ ਹੈ ਜੀ।
7000 ਰੁਪਈਆ ਦੇ ਦੇਣਾ ਲੈ।
ਬੱਚੀ ਦੀ ਮਾਲਟ ਹੈ ਬੱਕਰੀ।
ਹਾਂ,
15 ਦੀ ਕਿਹਾ ਜੀ ਤੁਹਾਨੂੰ।
ਜ਼ਿਆਦੇ ਆ ਯਾਰ 15।
ਨਹੀਂ, 15 ਸਹੀ, 5-400 ਘੱਟ ਲੈ ਜਾਓ, ਹੋਰ ਕੀ ਹੈ ਜੀ।
ਸਹੀ ਦੱਸ। ਪੱਕਾ ਜੀ ਦੱਸ ਦੇ।
ਪੱਕੀ ਹੋਈ।
ਨਹੀਂ,
ਜਾਂ 14 ਦੀ ਲੈ ਜਾਓ।
14 ਦੀ ਉੱਚੀ ਆ।
ਇਹਦਾ ਸਾਲੀ ਐ ਇਕੱਠੀ ਹੋਈ ਖੜੀ ਹੈ ਜਿਵੇਂ ਠੰਡ ਲੱਗਦੀ ਹੁੰਦੀ ਹੈ ਇਹਨੂੰ।
ਹੂੰ।
ਕੀ ਉਹ ਲੋਕ ਲੈ ਲਿਓ।
ਇਹ ਬਣਾ ਵੀ ਤੇ ਨਾ ਜੋ ਦੇਈ
ਮਾਰ ਕੇ ਬਣਾ ਓਏ ਹਲੀ ਦੀ ਪੱਠਾ ਬੋਟ।
ਦੋ ਦੰਦ ਆ, ਕੱਦ ਨਹੀਂ ਹੈਗਾ।
ਦੋ ਦੰਦ ਆ ਇਹ, ਕੱਦ ਬਥੇਰਾ ਕਰੂ ਜੀ, ਹਜੇ ਕਿਹੜਾ ਗੱਭਣ ਹੋ ਗਈ ਜੀ।
ਹਾਂ ਜੀ, ਹਾਂ।
ਬਾਜਨ
ਹਾਂ,
ਆ ਰਹੀ ਹੈ।
ਪੱਠ ਬਾਣੀ ਹੈ ਤੇਰੀ ਹੈ ਇਹਦੀ ਆ?
ਇਹਦੀ ਹੈ, ਬਾਣੀ ਇਹਦੀ ਹੈ।
ਹਾਂ,
ਇਹ ਦੋਏ ਸਾਡੂ ਸਾਡੂ ਨੇ।
ਉਰੇ ਆ ਫਿਰ।
ਆ ਜਾ ਗਾਹਾਂ ਆ ਜਾ ਜੀ ਫੜ।
ਬੋਲੋ ਰੇ ਖੱਬੀ ਨੇ ਬੋਲੋ।
ਲੈ ਫੜ 8000 ਦੀ।
ਨਹੀਂ ਬਣਦੀ।
ਹਾਂ,
9,500 ਰੁਪਏ ਲੱਗ ਗਿਆ।
ਫਿਰ ਦੇਣੀ ਕਿੰਨੇ ਦੀ ਆ ਤੈਂ?
ਮੈਂ 13 ਮੰਗਿਆ ਤੀ, ਮੈਂ ਤਾਂ 12.5 ਦੀ ਲੈ ਜਾਓ।
ਨਹੀਂ, ਪੱਕੇ ਜੇ ਦੱਸ।
ਪੱਕੇ 11,500 ਦੀ ਦਊਂ।
12 ਦੀ।
ਨਹੀਂ,
ਉਹ ਭੁਕਾਈ ਜੋ ਮਰਜ਼ੀ ਮਾਰੀ ਜਾਈਏ।
ਲੈ ਤੂੰ ਤੇਰੀ ਇਮਾਨਦਾਰੀ ਦੀ 9000 ਦੀ।
ਨਹੀਂ ਬਣਦੀ।
ਹਾਂ,
9.5 ਮਿਲਦਾ 10 ਦਾ ਤੇ ਝਾਕ ਕਰ ਲਾ।
ਜਾਂ 9.5। ਹਾਂ,
ਨਹੀਂ
ਵੇਖਿਆ
ਲੈ ਫੜ, ਇੱਕੋ ਹੀ ਗੱਲ ਕਹੂੰ ਹੁਣ,
ਨਹੀਂ
ਲੈ ਆ।
10,000 ਦੀ ਹੋ ਗਈ।
ਚੱਲ।
ਲੈ
ਕਿੰਨੇ ਦੀ ਕਰਾ ਦੀ ਸਰਪੰਚ?
10,000 ਦੀ ਬਾਈ।
ਹੈ ਖੁੱਲਾ।
ਹਾਂ,
10 ਦੀ ਹੋ ਗਈ ਜੀ, ਆ ਬਾਈ ਨੇ ਲਈ ਆ।
ਆ ਬਾਈ ਨੇ ਲਈ ਆ, ਆ ਬਾਈ ਨੇ ਆ ਸਰਾਜਪੁਰ ਦਾ ਇਹ ਆ, ਪਹਿਲੀ ਪੱਠ ਲਈ ਇਹਨੇ।
2 3 4 5 6 7 8 9।
ਬਾਣੀਆਂ ਦੇਈਏ, ਬਾਣੀਆਂ ਦੇਈਏ ਹੁਣ ਵੀਰੇ ਲਈ ਹੈ।
ਲਓ ਬਾਈ,
500 ਛੱਡ ਦੇ, 500 ਛੱਡ ਦੇਗਾ।
10,000 ਦੀ ਹੋ ਗਈ ਬਾਈ। ਪੱਠ ਚੱਲ ਚੰਗੀ ਆ।
ਆਲੂ ਬਾਈ
ਹਾਂ, ਉਹ ਬਾਈ ਬਾਜਨ ਦੇ ਹਿਸਾਬ ਨਾਲ ਵੀ ਠੀਕ ਆ। ਹਾਂ ਹਾਂ, ਕੰਨਾ
ਦੋਨਾਂ ਪਾਸੋਂ ਠੀਕ ਹੈ, ਬਾਜਨ ਵੀ ਉਹ ਦੁੱਗਣਿਆਂ ਦੀ ਹੈ, ਉਹ ਵੀ ਇੰਨੇ ਦੀ ਆ। ਹਾਂ
ਪੂਰੇ 10, ਕੰਨਾਂ ਕੁੰਨਾਂ ਦੀ ਵੀ ਸਾਫ ਆ ਬਾਈ। ਚੱਲ ਬਾਜਨ ਚ ਜਿਹੜੇ ਉਹੋ ਜਿਹੇ ਹਿਸਾਬ ਚ ਬਾਜਨ ਚ ਵੀ ਚੰਗੀ ਆ।
ਬਾਂਕਰੂ ਬਾਂਕਰੂ
ਆ ਲਿਖਾਈ ਲਖੂਈ ਕਰਾ ਲਿਓ ਵੀਰੇ ਆਪਦੀ, ਚੰਗਾ ਕੋਈ ਸਾਨੂੰ ਛੂਟ ਨਾ ਕਰੀ।
ਐ ਥੋੜੇ ਗਾਡੂ ਸਾਰਾ ਗਾਡੂ ਦਾ ਮੇਰੇ ਬਾਅਦ ਵੇਚ।
ਆ ਆਪਦੀ ਕਰਾ ਲਿਓ।